ਨਹੀਂ, ਡੋਰ ਨੌਕ ਤਾਂ ਇਹ ਵੀ ਕਰ ਰਹੇ ਨੇ, ਆਪਾਂ ਮੀਡੀਆ ਦੀ ਗੱਲ ਕਰ ਰਹੇ, ਡੋਰ ਨੌਕਿੰਗ ਤਾਂ ਉਹਨਾਂ ਦੀ ਵੀ ਚੱਲ ਰਹੀ।
ਆਮੀ ਵਾਲਾ।
ਅਮੀਵਾਲ। ਇਹ ਬਾਈ ਪਹਿਲਾਂ ਸੀ ਇੰਗਲੈਂਡ, ਉੱਥੇ ਪੰਜ ਸਾਲ ਹਨਾ, ਇੰਗਲੈਂਡ ਪੰਜ ਸਾਲ ਰਹਿ ਕੇ ਹੁਣ ਚਾਰ ਸਾਲ ਹੋ ਗਏ ਇਹ ਇੱਥੇ ਆ, ਸਾਡੇ ਨਾਲ ਕੰਮ ਕਰਦਾ।
ਹਾਂਜੀ। ਪੰਜ ਹੁਣ ਪੰਜ ਛੇ ਸਾਲ ਹੋ ਗਏ ਸੀ।
ਪੰਜ। ਪਹਿਲਾਂ ਤੁਸੀਂ ਕਿੱਥੇ ਸੀ?
ਪਹਿਲਾਂ ਭਾਈ ਚਾਰ ਪੰਜ ਸਾਲ ਲਾਏ ਦੁਬਈ 'ਚ।
ਅੱਛਾ,
ਤੇ ਫਿਰ ਜਰਮਨੀ ਗਏ।
ਦੁਬਈ ਤੋਂ ਜਰਮਨੀ ਹੈ।
ਹਾਂਜੀ, ਜਰਮਨੀ ਤੋਂ।
ਤੇ ਹੁਣ ਤੇ ਕਿਸੇ ਦਾ ਮੂੰਹ ਲਾਲ ਵੇਖ ਕੇ ਕਹਿੰਦੇ ਆਪਦਾ ਚਪੇੜਾ ਮਾਰ ਕੇ ਲਾਲ ਨਹੀਂ ਕਰੀਦਾ, ਉਹ ਹਿਸਾਬ ਜੀ। ਇਹ ਵੀ ਆਪਣੇ ਵੀਰ ਪੰਜਾਬੀ ਨੇ, ਇਹਨਾਂ ਟੌਰਚਨ ਦਾ ਕੰਮ ਕਰਦੇ ਆ, ਇਹਦੀ ਟੌਰਚਨ ਜਿਵੇਂ ਆਪਾਂ ਕਹਿ ਦਿੰਦੇ ਪਲਸਤਰ ਕਰਦੇ ਆ। ਸੋਹੀ ਤੇ ਆ ਦੇਖ ਲਓ, ਛੋਟਾ ਜਿਹਾ ਮੁੰਡਾ, ਇਹਨੇ ਕੰਮ ਸ਼ੁਰੂ ਤੋਂ ਹੀ ਕਰਦਾ। ਜਿਨ੍ਹਾਂ ਨੇ ਮਿਹਨਤਾਂ ਕਰਨੀਆਂ ਉਹਨਾਂ ਲਈ ਵਾਧੂ। ਤੇ ਉਹੀ ਦੋ ਚਾਰ ਕੁ ਚੀਜ਼ਾਂ ਦਾ ਪਤਾ ਹੁੰਦਾ ਤੇ ਉਹੀ ਅਸੀਂ ਆਰਡਰ ਕਰਨਾ ਹੁੰਦਾ ਤੇ ਉਹੀ ਪੀਣੀਆਂ ਹੁੰਦੀਆਂ। ਜਿਵੇਂ ਆਈਸ ਕੈਪ ਦਾ ਪਤਾ ਤੇ ਆ ਡਬਲ ਡਬਲ ਲੈ ਲਈ ਜੀ, ਫਰੈਂਚ ਵਨੀਲਾ ਲੈ ਲਈ, ਤੇ ਬਸ ਇਹੋ ਜਿਹਾ ਕੁਛ। ਉਹ ਪੰਜ ਚਾਰ ਕੁ ਚੀਜ਼ਾਂ ਦਾ ਪਤਾ, ਉਹੀ ਪੀ ਜਾਈਦੀਆਂ, ਜਿਹੜੀ ਗੱਲ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਮਿਲਾਉਣੇ ਆ ਬੰਦੇ ਜਿਹੜੇ ਕਹਿੰਦੇ ਵੀ ਕੈਨੇਡਾ ਪਹੁੰਚ ਗਏ, ਹੁਣ ਅੱਗੇ ਜਾਣ ਦੀ ਕਿਤੇ ਖੁਆਇਸ਼ ਨਹੀਂ। ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਵੀ ਕਰਿਓ। ਤੇ ਹੋਰ ਜੱਸੇ, ਕੀ ਹਾਲ ਚਾਲ ਆ?
ਭਾਈ ਵਧੀਆ, ਤੁਸੀਂ ਦੱਸੋ ਹਾਲ ਚਾਲ?
ਵਧੀਆ, ਠੀਕ ਠਾਕ।
ਐ ਕਾਇਮ ਆ ਤੇ ਸਭ ਵਧੀਆ, ਬਾਕਸ ਬਣਾਈ ਜਾਂਦੇ ਆ।
ਕਿਵੇਂ ਚੱਲਦਾ ਕੰਮ ਕਰ? ਬਕਸੇ ਬਣਾਈ ਜਾਂਦੇ ਹੋ, ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾ ਦੀਆਂ ਤੁਸੀਂ ਹੈਂ।
ਹਾਂ ਹਾਂ,
ਤੇ ਪੂਰੀ ਸੈੱਟ ਲਾਈਫ, ਨਜ਼ਾਰੇ ਪੂਰੇ।
ਪੂਰੀ ਗੁੱਡ ਚੱਲ ਚੱਲ।
ਗੱਡੀ ਕਿੱਦਾਂ?
ਇਹ ਸੌ ਤੇ।
ਗੱਡੀ ਸੌ ਤੇ। ਹਾਂ, ਮੁੰਡੇ ਨੇ ਪੂਰੀ ਚਿੱਲ ਲਾਈਫ, ਕੰਮ ਵਧੀਆ ਕਰਦਾ, ਠੀਕ ਆ। ਤੇ ਜਿਹੜਾ ਬੰਦਾ ਕੰਮ ਕਰੂਗਾ ਤੇ ਉਹ ਗੱਡੀਆਂ ਵੀ ਵਧੀਆ ਰੱਖੂਗਾ ਤੇ ਵਧੀਆ ਲਾਈਫ ਜੀਊਗਾ। ਕੰਮ ਦੇ ਨਾਲ ਹੀ ਆ ਸਭ ਕੁਝ, ਤੇ ਕੰਮ ਤਾਂ ਕਰਨਾ ਹੀ ਪੈਣਾ। ਹੋਰ ਬਾਈ ਕਿੱਦਾਂ? ਸਤਿ ਸ੍ਰੀ ਅਕਾਲ ਜੀ। ਹਾਂ ਵਧੀਆ ਵਧੀਆ। ਬਾ ਫੱਟੇ ਫੱਟੇ ਹੀ ਚੱਕਦੇ ਆਪਾਂ ਵੈਸੇ ਵੀ ਸਾਰਾ ਦਿਨ। ਇਹ ਮੁੰਡਾ ਸਟੂਡੈਂਟ ਆ। ਤੇ ਅੱਜ ਆਪਾਂ ਤੁਹਾਨੂੰ ਮਿਲਾ ਦੇਣਾ ਬੰਦਿਆਂ ਨਾਲ ਜਿਹੜੇ ਪਹਿਲਾਂ ਹੋਰਾਂ ਕੰਟਰੀਆਂ 'ਚ ਰਹਿੰਦੇ ਸੀ ਤੇ ਹੁਣ ਪਹੁੰਚ ਚੁੱਕੇ ਕੈਨੇਡਾ। ਕੈਨੇਡਾ ਆ ਕੇ ਫਿਰ ਕਹਿੰਦੇ ਆ ਵੀ ਬੰਦੇ, ਮੇਰੀ ਖੁਦ ਨਾਲ ਮੇਰਾ ਐਕਸਪੀਰੀਅੰਸ, ਮੈਂ ਪਹਿਲਾਂ ਯੂਰਪ ਸੀ ਤੇ ਉੱਥੇ ਹੁੰਦਾ ਹਾਏ ਅਮਰੀਕਾ ਚੱਲ ਜੀਏ, ਹਾਏ ਕੈਨੇਡਾ ਚੱਲ ਜੀਏ, ਹਨਾ, ਹੁੰਦਾ ਹੀ ਆ। ਮੰਨੇ ਭਾਵੇਂ ਕੋਈ ਨਾ ਮੰਨੇ, ਹੁੰਦਾ ਹਰ ਕਿਸੇ ਨੂੰ ਆ। ਕਹਿਣ ਨੂੰ ਚਾਹੇ ਕੋਈ ਲੱਖ ਕਹੀ ਜਾਵੇ ਨਾ ਜੀ ਸਾਨੂੰ ਤਾਂ ਇਦਾਂ ਹੈ ਨਹੀਂ, ਕੋਈ ਹੋਊ ਸੌ ਚੋਂ ਇੱਕ ਜਿਹਨੂੰ ਨਾ ਹੋਊ, ਨਹੀਂ ਤਾਂ ਲਗਭਗ ਪਚਾਨਵੇਂ ਪਰਸੈਂਟ ਤਾਂ ਹੁੰਦਾ ਹੀ ਆ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੇ ਕਈ ਬੰਦਿਆਂ ਨਾਲ ਮਿਲਾਵਾਂਗੇ ਜਿਹੜੇ ਮੇਰੀ ਇਹ ਇੱਥੇ ਨੇੜੇ ਨੇੜੇ ਹੀ ਸਾਡੇ ਨਾਲ ਹੀ ਕੰਮ ਕਰਦੇ ਆ, ਚਾਹੇ ਕੋਈ ਹੋਰ ਟ੍ਰੇਡਮੈਨ ਆ ਤੇ ਚਾਹੇ ਸਾਡੀ ਕੰਪਨੀ 'ਚ ਹੀ ਆ। ਤੇ ਇਹ ਗੱਲ ਸੱਚਾਈ ਆ ਹਨਾ, ਵੀ ਕੈਨੇਡਾ ਬਹੁਤ ਵਧੀਆ ਕੰਟਰੀ ਆ।
ਕੋਈ ਦੂਰ ਬੈਠਾ ਭੰਡੀ ਜਾਵੇ, ਹਨਾ, ਇੰਟਰਨੈਟ ਤੇ ਚੱਲਦਾ ਰਹਿੰਦਾ ਜੀ ਕੈਨੇਡਾ 'ਚ ਕੰਮ ਨਹੀਂ ਹੈਗਾ, ਆਹ ਹੋ ਗਿਆ, ਉਹ ਹੋ ਗਿਆ, ਉੱਥੇ ਦਾ ਇੱਦਾਂ ਹੀ ਕੰਮ ਨਹੀਂ ਹੈ। ਕਿਉਂ ਨਹੀਂ? ਸਭ ਕੁਛ ਵਾਧੂ ਆ ਇੱਥੇ, ਸਾਰੇ ਕੰਮ ਕਰਦੇ ਆ। ਜਿੰਨੇ ਕਰਨਾ ਉਹਨੂੰ ਕੋਈ ਕੰਮ ਦਾ ਘਾਟਾ ਨਹੀਂ, ਜਿੰਨੇ ਨਹੀਂ ਕਰਨਾ ਉਹਨੂੰ ਹੈ ਨਹੀਂ। ਤੇ ਨਾਲੇ ਕੈਨੇਡਾ ਤੋਂ ਪਰੇ ਤਾਂ ਫਿਰ ਕੁਛ ਹੈ ਵੀ ਨਹੀਂ। ਠੀਕ ਆ, ਤੇ ਸਾਰੇ ਕੰਮ ਜਿੰਨੇ ਕਰਨਾ ਕਰਦੇ ਆ। ਆ ਐਡੇ ਐਡੇ ਮਹਿਲ ਬਣਾ ਰਹੇ ਆ, ਸਾਰੇ ਬੰਦੇ ਪੰਜਾਬੀ ਬਣਾ ਰਹੇ ਆ ਆਪਣੇ, ਤੇ ਇਕੱਲੇ ਅਸੀਂ ਨਹੀਂ, ਹੋਰ ਵੀ ਬਹੁਤ ਨੇ। ਕਿੰਨੇ ਕਿੰਨਾ ਕੰਮ ਹੋਊ, ਕਿੰਨੀ ਜਨਤਾ ਆ ਰਹੀ ਆ, ਲੋਕਾਂ ਨੂੰ ਰਹਿਣ ਨੂੰ ਘਰ ਵੀ ਚਾਹੀਦਾ, ਠੀਕ ਆ, ਖਾਣ ਪੀਣ ਨੂੰ ਚੀਜ਼ਾਂ ਵੀ ਚਾਹੀਦੀਆਂ, ਪਹਿਨਣ ਨੂੰ ਵੀ ਚਾਹੀਦੀਆਂ, ਤੇ ਉਹ ਸਭ ਕੁਛ ਪ੍ਰੋਡਕਸ਼ਨ ਬੰਦਿਆਂ ਨੇ ਹੀ ਸਾਰਾ ਕੁਛ ਤਿਆਰ ਕਰਨਾ, ਤੇ ਬੰਦੇ ਕੰਮ ਕਰਨਗੇ ਤੇ ਫੇਰ ਹੀ ਸਾਰਾ ਕੁਛ ਹੋਊ। ਤੇ ਜਦੋਂ ਬੰਦੇ ਕੰਮ ਕਰਨਗੇ ਤੇ ਉਹਨਾਂ ਨੂੰ ਪੈਸੇ ਵੀ ਮਿਲਣਗੇ। ਸੋ ਗੱਲ ਤੇ ਮੁੱਕਦੀ ਆ ਲੋੜਾਂ ਤੇ, ਜਿੰਨੀਆਂ ਵੱਧ ਲੋੜਾਂ ਉਨੇ ਵੱਧ ਕੰਮ। ਸਮਝਦੇ ਹੋ ਨਾ ਮੇਰੀ ਗੱਲ? ਹਾਂ, ਤੇ ਚਲੋ ਫਿਰ ਅੱਜ ਦਾ ਵਲੌਗ ਕਰਦੇ ਹਾਂ ਚਾਲੂ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਵੀਰੇ?
ਇਹ ਆਪਣਾ ਬਾਈ ਹੈਗਾ ਮਖੂ ਤੋਂ, ਕਿਹੜਾ ਪਿੰਡ?
ਹਾਂ, ਆਮੀ ਵਾਲਾ।
ਫੇਮੀਵਾਲ, ਅਮੀਵਾਲ। ਇਹ ਬਾਈ ਪਹਿਲਾਂ ਸੀ ਇੰਗਲੈਂਡ, ਉੱਥੇ ਪੰਜ ਸਾਲ ਹਨਾ, ਇੰਗਲੈਂਡ ਪੰਜ ਸਾਲ ਰਹਿ ਕੇ ਹੁਣ ਚਾਰ ਸਾਲ ਹੋ ਗਏ ਇਹ ਇੱਥੇ ਆ, ਸਾਡੇ ਨਾਲ ਕੰਮ ਕਰਦਾ।
ਹਾਂ, ਹਾਂ, ਹੁਣ ਪੰਜ ਛੇ ਸਾਲ ਹੋ ਗਏ ਇੱਥੇ।
ਪੰਜ ਛੇ ਸਾਲ ਹੋ ਗਏ ਹੁਣ ਇੱਥੇ ਆ, ਤੇ ਹੁਣ ਤਾਂ ਕਿਤੇ ਜਾਣ ਦੀ ਖੁਆਇਸ਼ ਨਹੀਂ।
ਨਾ, ਇਹ ਬਹੁਤ ਵਧੀਆ ਕੰਟਰੀ ਆ।
ਬਹੁਤ ਵਧੀਆ ਕੰਟਰੀ, ਸਹੀ ਗੱਲ ਆ। ਹਾਂ ਵੀ ਲਾਡੀ ਸਿੰਘ, ਕੀ ਹਾਲ ਆ?
ਠੀਕ ਹੈ ਜੀ।
ਠੀਕ ਆ, ਚੜ੍ਹਦੀ ਕਲਾ?
ਆ ਚੱਲੂ।
ਆਹੋ ਦੇਖ ਲੈਂਦੇ ਆ, ਪਰ ਉਹਨਾਂ ਨੂੰ ਪੁੱਛ ਕੇ, ਉੱਦਾਂ ਨਹੀਂ।
ਉਹ ਪੁੱਛ ਲੈਂਦਾ ਮੈਂ।
ਆਹੋ ਦੇਖ ਲਾ। ਹੋਰ ਸੁਣਾ, ਕਿੱਦਾਂ, ਠੀਕ ਠਾਕ ਆ?
ਠੀਕ ਠਾਕ ਹੈ ਜੀ।
ਕਿੰਨਾ ਚਿਰ ਹੋ ਗਿਆ ਕੈਨੇਡਾ ਆਏ ਨੂੰ?
ਮੈਨੂੰ ਹੋ ਗਿਆ ਅੱਠ ਮਹੀਨੇ ਹੋ ਗਏ ਜੀ।
ਪਹਿਲਾਂ ਕਿੱਥੇ ਸੀ?
ਪਹਿਲਾਂ ਮੈਂ ਸਾਊਦੀ ਅਰਬ ਗਿਆ।
ਸਾਊਦੀ ਅਰਬ ਸੀ। ਉੱਥੇ ਕਿੰਨਾ ਚਿਰ ਲਾਇਆ?
ਉੱਥੇ ਗਿਆਰਾਂ ਸਾਲ।
ਗਿਆਰਾਂ ਸਾਲ ਉੱਥੇ ਹੀ ਕਰਦਾ ਸੀ।
ਉੱਥੇ ਡਰਾਈਵਿੰਗ।
ਪਹਿਲਾਂ ਜਦੋਂ ਤੂੰ ਸਾਊਦੀ ਅਰਬ ਸੀ ਤੇ ਉੱਥੇ ਹੁੰਦਾ ਹੀ ਆ ਨਾਰਮਲ ਗੱਲ ਵੀ ਅਸੀਂ ਕੈਨੇਡਾ ਚਲ ਜਾਈਏ ਜਾਂ ਅਮਰੀਕਾ ਚਲ ਜਾਈਏ, ਹਨਾ? ਹੁਣ ਤਾਂ ਨਹੀਂ ਕਿਤੇ ਜਾਣ ਦੀ ਖੁਆਇਸ਼?
ਹੁਣ ਨਹੀਂ ਕਿਤੇ ਹੁਣ।
ਹੁਣ ਤਾਂ ਬਸ ਇੱਥੇ ਪੂਰਾ ਵਧੀਆ ਸੈਲਰੀ ਮਿਲਦੀ, ਸਾਰਾ ਕੁਝ ਓਕੇ ਆ, ਹਨਾ? ਬਸ ਹੁਣ ਇੱਥੇ ਰਹਿਣਾ ਨਾ, ਬਸ ਸਹੀ ਆ। ਆਹ ਹਿਸਾਬ ਆ ਜਿਹੜੀ ਮੈਂ ਗੱਲ ਕਰਦਾ ਸੀਗਾ ਕਿ ਕੋਈ ਯੂਰਪ 'ਚ ਹੁੰਦਾ ਜਾਂ ਕੋਈ ਦੁਬਈ, ਕਿਸੇ ਅਰਬ ਕੰਟਰੀ 'ਚ ਹੁੰਦਾ, ਉਹਨੂੰ ਐ ਹੁੰਦਾ ਅਮਰੀਕਾ ਚਲ ਜਾਈਏ ਜਾਂ ਕੈਨੇਡਾ ਚਲ ਜਾਈਏ, ਠੀਕ ਆ। ਤੇ ਇਹ ਬੰਦਾ ਅਰਬ ਕੰਟਰੀ ਚਲਾ ਕੇ ਆਇਆ ਗਿਆਰਾਂ ਸਾਲ ਤੇ ਹੁਣ ਸਾਡੇ ਨਾਲ ਕੰਮ ਕਰਦਾ। ਹੋਰ ਉਸਤਾਦ ਕਿੱਦਾਂ, ਕਿਵੇਂ? ਇੰਡੀਆ ਤੋਂ ਹੀ ਆਏ ਕਿ ਤੁਸੀਂ ਪਹਿਲਾਂ ਕਿਸੇ ਹੋਰ ਕੰਟਰੀ ਸੀ?
ਅਸੀਂ ਪਹਿਲਾਂ ਦੁਬਈ, ਦੁਬਈ ਤੋਂ ਇੰਡੀਆ, ਇੰਡੀਆ ਤੋਂ ਕੈਨੇਡਾ।
ਪਹਿਲਾਂ ਦੁਬਈ, ਫਿਰ ਫਿਰ ਇੰਡੀਆ।
ਪਹਿਲਾਂ ਦੁਬਈ, ਫਿਰ ਇੰਡੀਆ, ਫਿਰ ਫਿਰ ਕੈਨੇਡਾ।
ਫਿਰ ਜਦੋਂ ਆਪਾਂ ਦੁਬਈ ਸੀ ਹਨਾ, ਜਿੱਦਾਂ ਅਸੀਂ ਵੀ ਯੂਰਪ ਸੀ, ਆਪਾਂ ਨੂੰ ਐ ਹੁੰਦਾ ਵੀ ਸਾਡਾ ਅਮਰੀਕਾ ਦਾ ਬਣ ਜੇ ਜਾਂ ਕੈਨੇਡਾ ਦਾ, ਹਨਾ। ਹੁਣ ਜਿਵੇਂ ਕੈਨੇਡਾ ਆ ਗਏ, ਹੁਣ ਤਾਂ ਨਹੀਂ ਕਿਤੇ ਜਾਣ ਦੀ ਖੁਆਇਸ਼?
ਨਹੀਂ, ਹੁਣ ਨਹੀਂ, ਹੁਣ ਲਾ।
ਹੁਣ ਨਹੀਂ, ਹਨਾ? ਤੁਹਾਨੂੰ ਇੱਕ ਹੋਰ ਬੰਦੇ ਨਾਲ ਮਿਲਾਉਣੇ ਆ, ਉਹ ਵੀ ਸਾਡੀ ਕੰਪਨੀ 'ਚ ਕੰਮ ਕਰਦਾ, ਉਹ ਨਾਲੇ ਅਰਬ ਕੰਟਰੀ 'ਚ ਰਹਿ ਕੇ ਆਇਆ। ਹੋਰ ਬਿੰਦਰ ਸਿੰਘ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ।
ਪਹਿਲਾਂ ਤੁਸੀਂ ਕਿੱਥੇ ਸੀ?
ਪਹਿਲਾਂ ਭਾਜੀ ਚਾਰ ਪੰਜ ਸਾਲ ਲਾਏ ਦੁਬਈ 'ਚ ਤੇ ਫਿਰ ਜਰਮਨੀ ਗਏ।
ਅੱਛਾ, ਦੁਬਈ ਤੋਂ ਜਰਮਨੀ ਹੈ।
ਹਾਂਜੀ, ਜਰਮਨੀ ਤੋਂ ਫਿਰ ਆਪਾਂ ਆ ਗਏ ਇੱਥੇ ਕੈਨੇਡਾ।
ਤੇ ਹੁਣ
ਤੇ ਕੈਨੇਡਾ 'ਚ ਵਧੀਆ ਭਾਜੀ ਲਾਈਫ ਆ, ਬਹੁਤ ਵਧੀਆ। ਹੁਣ ਤਾਂ ਜਾਣ ਦੀ ਲੋੜ ਹੀ ਨਹੀਂ ਕਿਤੇ, ਐਂਡ ਆ।
ਤੇ ਹੁਣ ਸੈੱਟ ਇੱਥੇ? ਇੱਥੇ ਹੁਣ ਬਸ ਇੱਥੇ ਐਂਡ ਆ ਹੈ?
ਬਸ ਬਸ ਇੱਥੇ ਭਾਜੀ।
ਹੁਣ ਕਿਤੇ ਨਹੀਂ ਜਾਣ ਨੂੰ ਜੀ ਕਰਦਾ ਹੈ?
ਨਹੀਂ, ਹੁਣ ਨਹੀਂ ਜਾਣਾ ਭਾਜੀ, ਹੁਣ ਸਹੀ ਇੱਥੇ।
ਹੁਣ ਐ ਵੀ ਇੱਥੇ ਰਹਿ ਕੇ ਵਧੀਆ ਪੈਸੇ ਕਮਾਉਣੇ ਆ ਤੇ ਇੰਡੀਆ ਕੋਠੀ ਕੂਠੀ ਠੋਕ ਕੇ ਪਾਉਣੀ ਆ ਕਿ ਪਾਈ ਪਹਿਲਾਂ ਹੀ?
ਬਹੁਤ ਵਧੀਆ। ਐਨ ਨਾ ਕਿੱਥੇ ਭਾਈ, ਪਾ ਪਾਵਾਂਗੇ ਬਸ।
ਅਜੇ ਪਾਉਣੀ ਆ। ਕੋਈ ਨਾ, ਹੁਣ ਕੈਨੇਡਾ ਆ ਗਿਆ, ਹੁਣ ਪੈ ਜੂ।
ਕੋਠੀਆਂ ਪਾਵਾਂਗੇ ਯਾਰ ਵੱਡੀਆਂ ਵੱਡੀਆਂ।
ਹੁਣ ਕੈਨੇਡਾ ਆ ਗਿਆ, ਹੁਣ ਕੋਠੀਆਂ ਪੈ ਜਾਣੀਆਂ।
ਸਹੀ ਆ, ਸਹੀ ਆ ਭਾਜੀ।
ਹਾਂ, ਬਸ ਖਿੱਚ ਕੇ ਕੰਮ ਕਰੋ। ਪੈਸੇ ਪੂਸੇ ਵਧੀਆ ਮਿਲਦੇ ਸਾਰਾ ਕੁਝ?
ਬਹੁਤ ਵਧੀਆ ਪੇ ਵਧੀਆ ਮਿਲਦੀ ਭਾਜੀ।
ਓਕੇ, ਚਲੋ ਵਧੀਆ।
ਵਧੀਆ ਵਧੀਆ, ਹੋਰ ਸੁਣਾਓ?
ਹਾਂ, ਵਧੀਆ ਵਧੀਆ।
ਵਧੀਆ।
ਐਦਾਂ ਗੱਲਬਾਤ ਆ ਵੀ ਜਿਹੜਾ ਬੰਦਾ ਇੱਕ ਵਾਰੀ ਕਹਿੰਦਾ ਵੀ ਹੁਣ ਕੈਨੇਡਾ ਪਹੁੰਚ ਗਏ, ਹੁਣ ਕਿਤੇ ਨਹੀਂ ਜਾਣਾ, ਠੀਕ ਆ। ਤੇ ਦੁਨੀਆ ਦੀ ਕਿਸੇ ਵੀ ਕੰਟਰੀ 'ਚ ਬੰਦਾ ਹੋਵੇ, ਮੇਰੇ ਹਿਸਾਬ ਨਾਲ ਇੱਕ ਅਮਰੀਕਾ ਨੂੰ ਛੱਡ ਕੇ, ਤੇ ਉਹ ਕਹਿੰਦਾ ਵੀ ਹੁਣ ਚੱਲ ਗਏ ਆਪਾਂ। ਕੋਈ ਕਹਿੰਦਾ ਕੈਨੇਡਾ ਚੱਲ ਜੀਏ, ਕੋਈ ਕਹਿੰਦਾ ਅਮਰੀਕਾ ਚੱਲ ਜੀਏ। ਪਿੱਛੇ ਜੇ ਮੈਂ ਨਾ ਵੀਡੀਓ ਪਾਈ ਸੀ ਇੱਕ ਮੈਂ ਕੰਪਨੀ ਦੀ TikTok ਵੱਲੋਂ, ਤੇ ਮਜ਼ਾਕ ਨਹੀਂ ਕਰਦਾ, ਮੈਨੂੰ ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਵੀ ਕਈਆਂ ਦੇ ਮੈਸੇਜ ਆਈ ਜਾਂਦੇ ਸੀ, ਬਾਈ ਸਾਡਾ ਕਿਸੇ ਤਰ੍ਹਾਂ ਬਣਾ ਦੇ। ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ ਮੈਂ ਖੁਦ ਮੈਸੇਜ ਰਿਸੀਵ ਕਰਦਾ ਰਿਹਾ ਕਿ ਸਾਡਾ ਕਿਸੇ ਤਰ੍ਹਾਂ ਬਣ ਸਕਦਾ। ਇਹ ਇਦਾਂ ਦੇ ਜਿਹੜੇ ਆ ਮੇਰੇ ਨਾਲ ਐਕਸਪੀਰੀਅੰਸ ਆ। ਹੁਣ ਵੱਜ ਗਏ ਆ ਦੋ ਤੇ ਆਇਆ ਬ੍ਰੇਕ ਕਰ ਲਾ, ਦੋ ਵੱਜ ਗਏ ਆ, ਆਇਆ। ਹੁਣ ਦੋ ਵੱਜ ਗਏ ਤੇ ਹੁਣ ਚੱਲੇ ਆ ਅਸੀਂ ਬ੍ਰੇਕ ਤੇ। ਉਹਨੂੰ ਪੁੱਛਿਆ ਵੀ ਸ- ਨਵੀਂ ਸੜਕ ਬਣ ਰਹੀ, ਲੁੱਕ ਪਈ, ਵੀ ਅਸੀਂ ਸੜਕ ਤੇ ਤੁਰ ਸਕਦੇ ਆ? ਉਹ ਕਹਿੰਦੀ ਵੀ ਤੁਸੀਂ ਤੁਰ ਸਕਦੇ ਹੋ, ਪਰ ਅਜੇ ਸਟਿਲ ਥੋੜੀ ਨਾ ਗਿੱਲੀ ਆ। ਇਹ ਜਿਹੜੀ ਸੜਕ ਬਣਦੀ ਆ, ਆ ਬਿਲਡਿੰਗ ਜਿਹੜੀ ਅਸੀਂ ਬਣਾਈ ਆ, ਇਹਦੇ ਕਰਕੇ ਸਾਰਾ ਪੱਟ ਪਟਾ ਹੋਇਆ। ਤੇ ਇੱਥੇ ਸੀਵਰੇਜ ਪੈਣੇ, ਪਾਈਪਾਂ ਬਿਜਲੀ ਦੀਆਂ, ਸਾਰਾ ਕੁਝ, ਤਾਰਾਂ ਤੂਰਾਂ। Thank you.
Have a great night, guys.
ਤੇ ਸਾਰਾ ਕੁਝ ਫਿਰ ਪੱਟ ਪਟਾ ਕੇ ਨਵਾਂ ਬਣਾ ਦਿੰਦੇ ਆ। ਇੱਥੇ ਸਾਡੇ ਕੰਮ ਦੇ ਨੇੜੇ ਟਿਮ ਹੋਰਟਨ ਆ, ਤੇ ਉੱਥੋਂ ਜਾ ਕੇ ਕੌਫੀ ਲੈ ਆਈਦੀ ਆ ਕਦੀ ਕਦਾਈ। ਫਿਰ ਇੱਦਾਂ ਕੌਫੀ ਜਾਂ ਕੁਝ ਪੀਣ ਨੂੰ ਠੰਡਾ ਉਹ ਲੈ ਲਈਦਾ। ਹਰੇਕ ਜੈਬਰਾ ਕ੍ਰੋਸਿੰਗ ਤੇ ਇੱਦਾਂ ਸਵਿੱਚ ਲੱਗੀ ਹੁੰਦੀ ਆ। ਆਹ ਦਿੱਤਾ ਆਪਾਂ ਦੱਬ, ਤੇ ਉਹ ਜਿੱਥੇ ਹੱਥ ਆਉਂਦਾ ਸਾਹਮਣੇ ਰੈੱਡ ਹੈਂਡ, ਉੱਥੇ ਬੰਦਾ ਜਿਹਾ ਆਉਣਾ ਤੇ ਫਿਰ ਆਪਾਂ ਤੁਰ ਪੈਣਾ। ਉਹ ਹੋ ਗਿਆ ਬੰਦਾ ਤੇ ਹੁਣ ਆਪਾਂ ਚੱਲੇ ਆ। ਤੇ ਤੁਸੀਂ ਅੱਜ ਕੰਮ ਛੁੱਟਿਆ, ਹੁਣ ਚਲੋ ਥੋੜਾ ਹੁਣ ਕ੍ਰਾਈਸਿਸ ਚੱਲ ਰਿਹਾ ਕਰਕੇ ਥੋੜਾ ਫਰਕ ਹੋਊਗਾ, ਨਹੀਂ ਤਾਂ ਇੱਥੇ ਤਾਂ ਹੁਣ ਕੰਮ ਛੱਡ ਕੇ ਤੇ ਚਾਹੇ ਸ਼ਾਮ ਨੂੰ ਹੋਰ ਨਵਾਂ ਲੱਭ ਲਾ, ਇੰਨਾ ਕੰਮ ਦੀ ਆਪਸ਼ਨ ਕੈਨੇਡਾ 'ਚ। ਠੀਕ ਆ। ਆ ਬੜੀ ਸੋਹਣੀ ਪੁਰਾਣੇ ਮਾਡਲ ਦੀ ਗੱਡੀ ਖੜੀ ਆ। ਤੇ ਸਾਰੇ ਕਿਤੇ ਕੰਮ ਵਾਧੂ ਆ, ਚਾਹੇ ਕੋਈ ਸਟੂਡੈਂਟ ਆ ਚਾਹੇ ਉੱਦਾਂ। ਹੁਣ ਜੇ ਕਿਸੇ ਨੂੰ ਨਹੀਂ ਮਿਲਦਾ, ਚਲੋ ਹੁਣ ਮਾੜੇ ਹਾਲਾਤ ਹੋ ਗਏ, ਤੇ ਉੱਦਾਂ ਸਦਾ ਇਹ ਚੀਜ਼ ਨਹੀਂ ਰਹਿੰਦੀ।
ਟਿਮ ਹੋਰਟਨ ਤੇ ਵੀ ਜਿੱਦਾਂ ਆਪਣੇ ਹੀ ਕੰਮ ਕਰਦੇ ਸਾਰੇ ਮੁੰਡੇ ਕੁੜੀਆਂ ਸਟੂਡੈਂਟ। ਤੂੰ ਕੀ ਲੈਣਾ? Okay. Hi, can I get uh, one medium double double coffee and uh, one large ice cap? Thank you. ਇਹ ਆ ਗਿਆ ਤੇਰਾ ਆਈਸ ਕੈਪ ਵਾਲੇ। ਮੈਂ ਇਹਨੇ ਮੁੰਡੇ ਨੇ ਕਰਾਈ ਆ ਠੰਡੀ ਆਈਸ ਕੈਪ ਤੇ ਮੈਂ ਲੈਣੀ ਆ ਗਰਮ ਕੌਫੀ। ਆ ਗਈ ਮੀਡੀਅਮ ਡਬਲ ਡਬਲ ਕੌਫੀ। ਆਪਣੇ ਪੰਜਾਬੀਆਂ ਦਾ ਜਿਹੜਾ ਫੇਵਰੇਟ ਆ ਉਹ ਟਿਮ ਹੋਰਟਨ ਆ, ਤੇ ਜਿਹੜੇ ਗੋਰੇ ਜ਼ਿਆਦਾ ਲਾਈਕ ਕਰਦੇ ਆ ਉਹ ਸਟਾਰਬਕ ਤੇ ਜਾਂਦੇ ਆ। ਤੇ ਇਹਨਾਂ ਦਾ ਪ੍ਰਾਈਸ ਦਾ ਫਰਕ ਵੀ ਹੁੰਦਾ। ਜਿਹੜਾ ਸਟਾਰਬਕ ਆ ਉਹ ਥੋੜਾ ਐਕਸਪੈਂਸਿਵ ਹੁੰਦਾ, ਇਹ ਥੋੜਾ ਸਸਤਾ ਹੁੰਦਾ। ਬਾਕੀ ਇਹ ਰੀਜਨ ਨਹੀਂ ਹੈਗਾ ਵੀ ਪਤਾ ਨਹੀਂ ਅਸੀਂ ਸਸਤਾ ਕਰਕੇ ਇੱਥੇ ਜਾਂਦੇ ਆ, ਨਹੀਂ, ਉਹਨਾਂ ਦੀ ਕਾਫੀ ਥੋੜੇ ਗੋਰਿਆਂ ਟਾਈਪ ਹੁੰਦੀ ਆ, ਇਹਨਾਂ ਦਾ ਹਿਸਾਬ ਕਿਤਾਬ ਜਿਹਾ ਥੋੜਾ ਪੰਜਾਬੀਆਂ ਵਾਲਾ ਹੁੰਦਾ ਵੀ ਮਿੱਠਾ ਮੁੱਠਾ ਜਿਹਾ ਜਿਵੇਂ ਆਪਾਂ ਵਧੀਆ ਪਸੰਦ ਕਰਦੇ ਆ, ਇਹ ਵਧੀਆ ਦਿੰਦੇ ਆ। ਉਹਨਾਂ ਦੇ ਇੰਨਾ ਕੁਝ ਹੁੰਦਾ ਨਹੀਂ ਸਿਸਟਮ ਜਿਹਾ ਹੈਗਾ ਵੀ ਆ, ਪਰ ਸਿੱਧੀ ਗੱਲ ਆ, ਸਾਨੂੰ ਆਰਡਰ ਦਾ ਨਹੀਂ ਪਤਾ ਕੀ ਕਰਨਾ। ਇੱਕ ਤਾਂ ਸਾਨੂੰ ਆਰਡਰ ਨਹੀਂ ਕਰਨਾ ਆਉਂਦਾ ਤੇ ਵਾ ਉਹੀ ਦੋ ਚਾਰ ਕੁ ਚੀਜ਼ਾਂ ਹੁੰਦੀਆਂ ਪੰਜਾਬੀਆਂ ਦੀ, ਉਹੀ ਦੋ ਚਾਰ ਕੁ ਚੀਜ਼ਾਂ ਦਾ ਪਤਾ ਹੁੰਦਾ ਤੇ ਉਹੀ ਅਸੀਂ ਆਰਡਰ ਕਰਨਾ ਹੁੰਦਾ ਤੇ ਉਹੀ ਪੀਣੀਆਂ ਹੁੰਦੀਆਂ। ਜਿਵੇਂ ਆਈਸ ਕੈਪ ਦਾ ਪਤਾ ਤੇ ਆ ਡਬਲ ਡਬਲ ਲੈ ਲਈ ਜੀ, ਫਰੈਂਚ ਵਨੀਲਾ ਲੈ ਲਈ, ਤੇ ਬਸ ਇਹੋ ਜਿਹਾ ਕੁਛ। ਉਹ ਪੰਜ ਚਾਰ ਕੁ ਚੀਜ਼ਾਂ ਦਾ ਪਤਾ, ਉਹੀ ਪੀ ਜਾਈਦੀਆਂ ਜਿਹੜੀ ਗੱਲ ਆ। ਤੇ ਦੋ ਵਜੇ ਬ੍ਰੇਕ ਹੋਈ ਢਾਈ ਵਜੇ ਤੱਕ, ਤੇ ਸਵਾ ਦੋ ਹੋਣ ਵਾਲੇ ਆ, ਤੇ ਅਸੀਂ ਕੌਫੀ ਕੂਫੀ ਪੀ ਕੇ ਤੇ ਜਾ ਕੇ ਫੇਰ ਲੱਗ ਜਾਣਾ ਕੰਮ ਤੇ ਛੇ ਵਜੇ ਤੱਕ। ਕੀ ਹਾਲ ਆ?
ਮੈਂ ਵਧੀਆ ਬਾਈ, ਤੁਸੀਂ ਦੱਸੋ?
ਵਧੀਆ। ਤੇ ਅਮਨ ਤੂੰ ਕਿੱਦਾਂ ਆਇਆ? ਸਟੂਡੈਂਟ?
ਮੈਂ ਬਾਈ ਸਟੂਡੈਂਟ ਆਇਆ ਸੀ।
ਤੇ ਅਜੇ ਵੀ ਸਟੂਡੈਂਟ ਹੀ ਆ ਹੈਂ?
ਹਾਂਜੀ, ਹਜੇ ਵੀ ਸਟੂਡੈਂਟ, ਚੱਲੀ ਜਾਂਦੀ ਸਟੱਡੀ, ਬਸ ਲਾਸਟ ਹੀ ਆ।
ਓਕੇ, ਥੋੜਾ ਜਿਹਾ ਉੱਚੀ ਬੋਲੀ। ਤੇ ਹੋਰ ਕਿੱਦਾਂ ਪੜ੍ਹਾਈ ਤੇਰੀ ਸਹੀ ਆ ਸਭ?
ਪੜ੍ਹਾਈ ਵਧੀਆ, ਨਜ਼ਾਰੇ, ਕੰਮ ਵੀ ਵਧੀਆ ਪੂਰਾ।
ਤੇ ਕੰਮ ਵੀ ਵਧੀਆ, ਪੜ੍ਹਾਈ ਵੀ, ਫੀਸਾਂ ਫੂਸਾਂ ਤਰ ਗਈਆਂ ਸਭ?
ਹਾਂ, ਸਭ ਵਧੀਆ, ਕੰਮ ਦੇ ਨਾਲ ਹੀ ਆ ਸਾਰਾ ਕੁਛ।
ਤੇ ਜਿਉਂ ਤੂੰ ਆਇਆ ਤੈਨੂੰ ਕੰਮ ਤੋਂ ਪ੍ਰੋਬਲਮ ਤਾਂ ਨਹੀਂ ਆਈ ਕੋਈ?
ਨਾ, ਕੋਈ ਪ੍ਰੋਬਲਮ ਨਹੀਂ ਆਈ ਮੈਨੂੰ।
ਤੇ ਸ਼ੁਰੂ ਤੋਂ ਕੰਮ ਮਿਲ ਗਿਆ?
ਹਾਂ, ਸ਼ੁਰੂ ਤੋਂ ਕੰਮ ਮਿਲ ਗਿਆ ਕਿਉਂਕਿ ਮੈਂ ਛੱਡਿਆ ਨਹੀਂ ਨਾ ਕੰਮ। ਮੇਰੇ ਹੁੰਦੇ ਆ ਬਹੁਤ ਬੰਦੇ ਨਵੇਂ ਆਏ।
ਮਤਲਬ ਕਹਿਣ ਤੋਂ ਹਾਂ ਸਭ ਕੁਝ ਵਧੀਆ ਹੀ ਚੱਲਦਾ ਤੇਰਾ।
ਹਾਂ, ਪਰ ਛੱਡ ਕੇ ਜਾਂਦੇ ਰਹੇ ਆ।
ਕੰਮ ਹਾਂ, ਆਪ ਛੱਡਦੇ।
ਵੀ ਕੰਮ ਆਪ ਛੱਡਦੇ ਆ। ਮਤਲਬ ਗੱਲ ਉੱਥੇ ਆ ਗਈ ਵੀ ਜਿੰਨੇ ਕੰਮ ਕਰਨਾ ਉਹਨੂੰ ਕੋਈ ਘਾਟਾ ਨਹੀਂ। ਤੇ ਤੇਰੀ ਉਮਰ ਅਜੇ ਕਿੰਨੀ ਆ?
ਹਾਂ, ਕੰਮ ਸਹੀ ਆ। ਮੇਰੀ ਹੈਗੀ ਆ ਤੇਈ ਸਾਲ।
ਅਜੇ ਤੇਈ ਸਾਲ ਆ, ਤੇ ਤੂੰ ਮੈਨੂੰ ਲੱਗਦਾ ਵੀਹ ਕੁ ਸਾਲ ਦਾ ਹੋਣਾ ਜਦੋਂ ਆਇਆ ਹੋਣਾ, ਇੱਕੀ ਸਾਲ ਦਾ।
ਹਾਂਜੀ
ਦੋ ਸਾਲ ਹੋ ਗਿਆ ਇਹਨੂੰ?
ਹਾਂਜੀ ਹਾਂਜੀ, ਮੈਂ ਆਇਆ ਸੀਗਾ, ਹਾਂਜੀ, ਇੱਕੀ ਚ ਆਇਆ।
ਆਹੋ, ਬਸ ਉਹੀ। ਤੇ ਆ ਦੇਖ ਲਓ ਛੋਟਾ ਜਿਹਾ ਮੁੰਡਾ, ਇਹਨੇ ਕੰਮ ਸ਼ੁਰੂ ਤੋਂ ਹੀ ਕਰਦਾ। ਜਿਨ੍ਹਾਂ ਨੇ ਮਿਹਨਤਾਂ ਕਰਨੀਆਂ ਉਹਨਾਂ ਲਈ ਵਾਧੂ, ਤੇ ਪੈਸਾ ਟਕਾ ਵੀ ਸਭ ਕੁਝ ਵਾਧੂ ਆ, ਘਰੇ ਵੀ ਪਾਇਆ, ਇੱਥੇ ਫੀਸਾਂ ਵੀ ਭਰੀਆਂ, ਤੇ ਵਧੀਆ ਲਾਈਫ ਆ, ਠੀਕ ਆ। ਤੇ ਕੌਣ ਕਹਿੰਦਾ ਕੈਨੇਡਾ ਮਾੜਾ? ਕੈਨੇਡਾ ਨਾਲ ਦੀ ਕੰਟਰੀ ਕੋਈ ਨਹੀਂ ਹੈਗੀ, ਇਹ 'ਚ ਕੋਈ ਸ਼ੱਕ ਨਹੀਂ। ਬਸ ਜਿਹਨੇ ਕੰਮ ਕਰਨਾ ਉਹਦੇ ਲਈ, ਠੀਕ ਆ ਨਾ?
ਉਹਦੇ ਲਈ, ਹਾਂਜੀ, ਬਿਲਕੁਲ ਸਹੀ।
ਇਹ ਵੀ ਆਪਣੇ ਵੀਰ ਪੰਜਾਬੀ ਨੇ, ਟੌਰਚਨ ਦਾ ਕੰਮ ਕਰਦੇ ਆ, ਇਹਦੀ ਟੌਰਚਨ ਜਿਵੇਂ ਆਪਾਂ ਕਹਿ ਦਿੰਦੇ ਪਲਸਤਰ ਕਰਦੇ ਆ, ਇੱਥੇ ਫਿਰ ਪਾਣੀ ਨਹੀਂ ਜਾਂਦਾ ਅੰਦਰ। ਹਾਂ, ਢਾਈ ਵੱਜ ਗਏ ਤੇ ਹੁਣ ਬ੍ਰੇਕ ਹੋ ਗਈ ਖਤਮ। ਤੇ ਮੈਨੂੰ ਪਤਾ ਕਈ ਕਾਫੀ ਲੋਕਾਂ ਕੋਲੇ ਕੰਮ ਨਹੀਂ ਹੈਗਾ ਅੱਜ ਦੇ ਸਮੇਂ 'ਚ, ਮੁੰਡੇ ਕੁੜੀਆਂ ਕੋਲੇ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਥੋੜਾ ਹੈਗਾ ਕੰਮ ਦੀ ਚੱਕਰ ਅੱਜ ਕੱਲ੍ਹ ਪਿਆ ਹੋਇਆ, ਤੇ ਪੁਰਾਣੇ ਬੰਦੇ ਜਿਹੜੇ ਹੈਗੇ ਆ ਟਿਕੇ ਹੋਏ ਆ। ਇੱਕ ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ ਆ? ਇੰਡੀਆ ਬੈਠਾ ਹੋਰ ਹਿਸਾਬ ਹੁੰਦਾ ਤੇ ਇੱਥੇ ਹੋਰ ਹੁੰਦਾ। ਇੰਡੀਆ ਤੋਂ ਜਦੋਂ ਨਵਾਂ ਨਵਾਂ ਬੰਦਾ ਆਉਂਦਾ ਹਨਾ, ਕਦੇ ਵੀ ਇੱਕ ਮੇਰਾ ਵੀਰ ਭੈਣ ਭਰਾ ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖਦਾ ਹਨਾ, ਕੈਨੇਡਾ ਆਇਆ ਜਿਹੜਾ ਕੋਈ ਦੇਖਦਾ, ਮੇਰੀ ਇੱਕ ਗੱਲ ਨੋਟ ਕਰਿਓ, ਜਦੋਂ ਤੁਹਾਨੂੰ ਕਿਤੇ ਕੰਮ ਮਿਲ ਜਾਂਦਾ ਨਾ, ਉਹ ਛੇਤੀ ਛੱਡੀਦਾ ਨਹੀਂ ਹੁੰਦਾ, ਠੀਕ ਆ? ਕਿਉਂਕਿ ਕੰਮ ਕਿਸਮਤ ਨਾਲ ਮਿਲਦਾ, ਠੀਕ ਆ? ਆਪਾਂ ਕੀ ਕਰਦੇ ਆ, ਕੰਮ ਮਿਲਿਆ ਜੀ ਸਾਨੂੰ ਪਸੰਦ ਨਹੀਂ, ਉੱਥੇ ਐਂ ਆ, ਆਹ ਆ, ਉਹ ਆ, ਨਵਾਂ ਮਿਲਦਾ ਨਹੀਂ, ਛੱਡ ਕੇ ਘਰੇ ਬਹਿ ਜਾਂਦੇ ਆ। ਉਹ ਪਹਿਲਾਂ ਵੀ ਜਿਹੜਾ ਹੁੰਦਾ ਉਹ ਵੀ ਛੱਡ ਚੁੱਕੇ ਹੁੰਦੇ ਆ, ਤੇ ਫੇਰ ਅਸੀਂ ਕਹਿਣ ਲੱਗ ਜਾਂਦੇ ਕੈਨੇਡਾ 'ਚ ਕੰਮ ਹੈ ਨਹੀਂ। ਤੇ ਸੋ ਜਿੱਥੇ ਕਿਤੇ ਟਿਕੇ ਹੋ ਟਿਕੇ ਰਹੋ। ਹਾਂ, ਜੇ ਛੱਡਣਾ ਵੀ ਆ, ਪਹਿਲਾਂ ਨਵੇਂ ਥਾਂ ਪਤਾ ਕਰ ਲਓ, ਪ੍ਰੋਪਰ ਦੇਖ ਲਓ ਵੀ ਹੈਗਾ ਹੈ। ਉਹ ਕਹਿੰਦੇ ਹੁੰਦੇ ਆ ਨਾ ਵੀ ਛੰਨਾ ਭੱਜ ਕੇ ਠੂਠਾ ਮਿਲਦਾ, ਤੇ ਸੋ ਜਿੱਥੇ ਲੱਗੇ ਹੋ ਲੱਗੇ ਰਹੋ, ਐਵੇਂ ਛੰਨਾ ਨਾ ਭੰਨ ਲਿਆ ਕਰੋ। ਤੇ ਕਿਸੇ ਦਾ ਮੂੰਹ ਲਾਲ ਵੇਖ ਕੇ ਕਹਿੰਦੇ ਆਪਦਾ ਚਪੇੜਾ ਮਾਰ ਕੇ ਲਾਲ ਨਹੀਂ ਕਰੀਦਾ। ਉਹ ਹਿਸਾਬ ਜੀ ਫਲਾਨਾ ਦੇਖਣ ਨੂੰ ਲੱਗਦਾ ਹੁੰਦਾ ਫਲਾਨੇ ਦਾ ਕੰਮ ਬੜਾ ਵਧੀਆ, ਉਹ ਨਜ਼ਾਰੇ ਲੈਂਦਾ, ਉਹਦੇ ਇੰਨੇ ਪੈਸੇ। ਨਾ, ਇਹ ਸੋਚਿਆ ਕਰੋ ਵੀ ਉਹ ਦੇਖਣ ਨੂੰ ਹੀ ਲੱਗਦਾ, ਤੁਸੀਂ ਬੈਸਟ ਹੋ, ਬਸ ਸਹੀ ਹੋ। ਜਿੱਥੇ ਤੁਹਾਨੂੰ ਪਰਮਾਤਮਾ ਨੇ ਰੱਖ ਲਿਆ ਸਹੀ ਆ, ਚੱਲੀ ਚੱਲੋ। ਕਿਉਂਕਿ ਅੱਜ ਕੱਲ੍ਹ ਜਿੱਦਾਂ ਦੇ ਹਾਲਾਤ ਨੇ, ਕੰਮ ਤਾਂ ਮਿਲਦਾ ਨਹੀਂ, ਜਿੱਥੇ ਮਿਲ ਗਿਆ ਟਿਕੇ ਰਹੋ। ਹੁਣ ਮੈਨੂੰ ਕੀ ਕਰਦੇ ਵੀ ਕਈ ਲੋਕ, ਕਈ ਇੰਡੀਆ ਤੋਂ ਵੀ ਵੀਰ ਭੈਣਾਂ ਮੈਸੇਜ ਕਰੀ ਜਾਂਦੇ ਆ, ਸਾਡੇ ਬੇਟੀ ਕੋਲੇ ਕੰਮ ਨਹੀਂ ਹੈਗਾ, ਸਾਡੇ ਬੇਟੇ ਕੋਲ ਨਹੀਂ ਹੈਗਾ, ਜਾਂ ਇੱਥੋਂ ਵੀ ਬਾਈ ਸਾਡੇ ਕੋਲੇ ਕੰਮ ਨਹੀਂ ਹੈਗਾ। ਹੁਣ ਦੇਖੋ, ਮੈਂ ਚਲੋ ਕੁਝ ਕੁ ਬੰਦੇ ਤਾਂ ਰੱਖੇ ਵੀ ਆ ਕੰਮ ਤੇ, ਬੌਸ ਦਾ ਨੰਬਰ ਦੇ ਕੇ ਚਲੋ ਥੋੜ੍ਹੇ ਬਹੁਤੇ ਅਸੀਂ ਰੱਖ ਲਏ ਕੰਮ ਤੇ। ਹੁਣ ਹਰੇਕ ਨੂੰ ਤੁਸੀਂ ਆਪ ਸਿਆਣੇ ਹੋ, ਜੇ ਮੈਨੂੰ ਮੰਨ ਲਓ ਅੱਸੀ ਬੰਦੇ ਮੈਸੇਜ ਕਰ ਦਿੰਦੇ ਆ ਤੇ ਅੱਸੀ ਨੂੰ ਥੋੜ੍ਹੀ ਕੰਮ ਤੇ ਰੱਖ ਲਾਂਗੇ ਅਸੀਂ। ਨਾਲੇ ਕੁੜੀਆਂ ਨੂੰ ਤਾਂ ਅਸੀਂ ਰੱਖ ਨਹੀਂ ਸਕਦੇ, ਸਾਡਾ ਤਾਂ ਕੰਮ ਮੁੰਡਿਆਂ ਵਾਲਾ, ਤੁਸੀਂ ਦੇਖ ਹੀ ਰਹੇ ਹੋ, ਠੀਕ ਆ। ਤੇ ਸਾਡਾ ਮੁੰਡਿਆਂ ਵਾਲਾ ਕੰਮ ਆ, ਕੁੜੀਆਂ ਵਾਲਾ ਤਾਂ ਐਂ ਵੀ ਜਾਣ ਪਛਾਣ ਹੋਵੇ ਕਿਤੇ ਗੱਲ ਕਰ ਲਾਂਗੇ, ਜੇ ਕਿਤੇ ਗੱਲ ਬਣ ਜੇ।
ਤੇ ਤਾਂ ਹੀ ਮੈਂ ਕਈਆਂ ਨੂੰ ਕਹਿਣਾ ਹੁੰਦਾ ਵੀ Instagram ਤੇ ਮੈਸੇਜ ਕਰ ਲਿਆ ਕਰੋ। ਹੁਣ ਕਈ ਮੇਰੇ ਤੋਂ YouTube ਤੇ ਕਮੈਂਟਾਂ ਤੇ ਕਹੀ ਜਾਣਗੇ ਵੀਰ ਜੀ ਨੰਬਰ ਦੇ ਦਿਓ, ਇੱਦਾਂ ਮੈਂ ਨਹੀਂ ਜੀ ਆਪਦਾ ਨੰਬਰ ਲਿਖ ਸਕਦਾ, ਠੀਕ ਆ ਨਾ। ਤੇ ਤੁਸੀਂ ਇੱਦਾਂ ਕਰ ਸਕਦੇ ਹੋ, Instagram ਤੇ ਮੈਸੇਜ ਕਰ ਲਿਆ ਕਰੋ, ਠੀਕ ਆ। ਜਦੋਂ ਕਈ ਵਾਰੀ ਕਿਸੇ ਦਾ ਨਹੀਂ ਵੀ ਰਿਪਲਾਈ ਹੁੰਦਾ, ਕਿਉਂਕਿ ਮੈਂ ਕੰਮ ਕਰਦਾ ਹਨਾ, ਮੈਂ ਤੜਕੇ ਅਰਲੀ ਮਾਰਨਿੰਗ ਪੰਜ ਵਜੇ ਉੱਠ ਕੇ ਤੇ ਫਿਰ ਸਾਢੇ ਪੰਜ ਵਜੇ ਨੂੰ ਕੰਮ ਤੇ ਨਿਕਲ ਆਈਦਾ, ਤੇ ਸ਼ਾਮਾਂ ਨੂੰ ਜਾਂਦਿਆਂ ਫਿਰ ਘਰੇ ਹਨੇਰਾ ਹੋ ਜਾਂਦਾ, ਤਾਂ ਇੰਨਾ ਟਾਈਮ ਨਹਾ ਧੋ ਕੇ ਤੇ ਫਿਰ ਐਂ ਹੁੰਦਾ ਵੀ ਆਪਦਾ ਪੈਣ ਦੀ ਕਰੀਦਾ। ਤੇ ਆਹ ਜਿਹੜਾ ਵਲੌਗ ਬਣਾਈਦਾ ਇਹ ਤਾਂ ਇੱਦਾਂ ਵਿੱਚੋਂ ਬਣਾ ਲਈਦਾ ਥੋੜ੍ਹਾ ਟਾਈਮ। ਹਾਂਜੀ, ਤੇ ਹੁਣ ਆਪਾਂ ਜਾ ਰਹੇ ਘਰਾਂ ਨੂੰ।
ਨਹੀਂ, ਡੋਰ ਨੌਕ ਤਾਂ ਇਹ ਵੀ ਕਰ ਰਹੇ ਨੇ, ਆਪਾਂ ਮੀਡੀਆ ਦੀ ਗੱਲ ਕਰ ਰਹੇ, ਡੋਰ ਨੌਕਿੰਗ ਉਹਨਾਂ ਦੀ ਵੀ ਚੱਲ ਰਹੀ ਹੈ ਸਾਰਿਆਂ ਦੀ।
ਤੇ ਚਲੋ ਸਤਿ ਸ੍ਰੀ ਅਕਾਲ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕੋਲ ਤਾਂ ਕੋਈ ਨਹੀਂ ਆਇਆ, ਮੇਰੇ ਕੋਲ ਤਾਂ ਅੱਜ ਸੁੱਖ ਧਾਲੀਵਾਲ ਆ ਰਹੇ ਨੇ, ਕੋਈ ਨਹੀਂ।